ਕਲਾਂ ਤੇ ਹੁਸੈਨੀਵਾਲਾ ਵਿੱਚ ਦੋ ਵੱਡੇ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਮਿਲੀ ਹੈ। ਭਾਰਤ ਸਰਕਾਰ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ। ਤਾਂ ਕੇਂਦਰ ਨੇ ਤਰਵੰਜਾ ਦਸ਼ਮਲਵ ਪੰਤਾਲੀ ਕਰੋੜ ਦੇ ਪ੍ਰੋਜੈਕਟ ਮਨਜ਼ੂਰ ਕੀਤੇ ਨੇ। ravneet bittu ਦੇ ਵੱਲੋਂ ਬਿਆਨ ਆਉਂਦਾ ਹੈ ਕਿ ਖਟਕੜ ਕਲਾਂ ਦੇ ਵਿੱਚ heritage street ਬਣੇਗੀ। ਸੁਭਾਸ਼ ਸ਼ਰਮਾ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਸੈਰ ਸਪਾਟਾ ਮੰਤਰਾਲੇ ਦੇ ਵੱਲੋਂ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ ਹੈ। ਪੰਜਾਬ ਨੂੰ ਦੋ ਪ੍ਰੋਜੈਕਟ ਦੇਣ ਦੇ ਲਈ ਬਿੱਟੂ ਦੇ ਵੱਲੋਂ ਪੀਐਮ ਦਾ ਧੰਨਵਾਦ। ਤਾਂ ਭਾਜਪਾ ਨੇਤਾ ਡਾਕਟਰ ਸੁਭਾਸ਼ ਸ਼ਰਮਾ ਨੇ ਵੀ ਪੀਐਮ ਦਾ ਧੰਨਵਾਦ ਕੀਤਾ ਹੈ। heritage street ਬਣਨ ਦੇ ਨਾਲ ਲੋਕਾਂ ਨੂੰ ਕਈ ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਕਾਫੀ ਜੋ ਹੈ ਲਾਹੇਵੰਦ ਹੋਵੇਗਾ। ਤਾਂ ਖਟਕੜ ਕਲਾਂ ਦੇ ਵਿੱਚ ਤੇ ਹੁਸੈਨੀਵਾਲਾ ਦੇ ਵਿੱਚ ਦੋ ਵੱਡੇ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਮਿਲੀ ਹੈ।
ਪਹਿਲਾ ਪ੍ਰੋਜੈਕਟ ਹੈ ਜਿਹੜਾ ਉਹ ਸਾਡਾ ਜਿਹੜਾ hussainiwala border ਆ ਜਿਹੜਾ ਫਿਰੋਜ਼ਪੁਰ 'ਚ, ਉੱਥੇ ਕਿਉਂਕਿ ਆਪਾਂ ਜਾਣਦੇ ਹਾਂ ਸਾਰੇ ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਪਾਂ ਵੱਡੀਆਂ ਗਿਣਤੀ 'ਚ ਤੇ ਸਾਡੇ ਸਕੂਲ ਕਾਲਜਸ ਦੇ ਬੱਚੇ ਆ ਜਿਹੜੇ ਉੱਥੇ ਜਾਂਦੇ ਆ। ਉੱਥੇ ਹਜੇ ਬੜਾ ਕੁਝ ਹੋਣ ਦੀ ਲੋੜ ਸੀ, ਪਰ ਟੋਟਲ ਜਿਹੜਾ ਹੈ ਚੌਵੀ ਕਰੋੜ ਚੌਵੀ ਕਰੋੜ ਨੜਿਨਵੇਂ ਲੱਖ ਰੁਪਈਆ ਹੈ ਜਿਹੜਾ ਇਹ ਫਿਰੋਜ਼ਪੁਰ ਹੁਸੈਨੀਵਾਲਾ ਉਹਨਾਂ ਦੇ ਪ੍ਰੋਜੈਕਟ ਲਈ ਅਨਾਉਂਸ ਕੀਤਾ ਗਿਆ। ਇੱਕ ਤਾਂ ਇਹ ਹੋ ਗਿਆ, ਦੂਜਾ ਜਿਹੜਾ ਇਹ ਤਰਵੰਜਾ ਕਰੋੜ ਪੁਆਇੰਟ ਪੰਤਾਲੀ ਲੱਖ ਤਰਵੰਜਾ ਕਰੋੜ ਪੁਆਇੰਟ ਪੰਤਾਲੀ ਲੱਖ ਰੁਪਈਆ ਜਿਹੜਾ ਇਹ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਖਟਕੜ ਕਲਾਂ 'ਚ ਜਿਹੜਾ ਉਹਨਾਂ ਦਾ ਪਿੰਡ ਆ ਉੱਥੇ ਇਹ ਖਰਚ ਕੀਤਾ ਜਾਊ।
ਪ੍ਰਾਈਮ ਮਿਨਿਸਟਰ ਸਾਹਿਬ ਨੇ ਜੋ ਅੱਜ ਇਹਨਾਂ ਸ਼ਹੀਦਾਂ ਦੀ ਜਿਹੜੀਆਂ ਮੁਕੱਦਸ ਯਾਦਗਾਰਾਂ ਹੈ, ਚਾਹੇ hussainiwala border ਤੇ ਹੈ, ਚਾਹੇ ਉਹਨਾਂ ਦੇ ਪਿੰਡ ਖਟਕੜ ਕਲਾਂ ਹੈ, ਪੱਚੀ ਕਰੋੜ ਰੁਪਏ ਦੀ ਰਕਮ ਜਿਹੜੀ ਹੈ ਮਖਸੂਸ ਕੀਤੀ ਹੈ। ਔਰ ਮੈਂ ਰਸਮੀ ਤੌਰ ਤੇ ਨਹੀਂ, ਦਿਲੀ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਤੇ ਕਲਚਰ ਮਿਨਿਸਟਰ ਗਜੇਂਦਰ ਸ਼ੇਖਾਵਤ ਸਾਹਿਬ ਦਾ ਸ਼ੁਕਰੀਆ ਅਦਾ ਤੇ ਧੰਨਵਾਦ ਜਿਹੜਾ ਇਸ ਵੀਡੀਓ ਰਾਹੀਂ ਪੇਸ਼ ਕਰਦਾ। ਔਰ ਅੱਜ ਇਸ ਮੌਕੇ ਤੇ ਤਮਾਮ ਅਸੀਂ ਦੇਸ਼ ਵਾਸੀ ਇਹ ਹਲਫ ਲਈਏ ਕਿ ਅਸੀਂ ਆਪਣੇ ਦੇਸ਼ ਵਿੱਚੋਂ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ ਤੇ ਵਤਨ ਦੁਸ਼ਮਣ ਕਾਰਵਾਈਆਂ ਖਤਮ ਕਰਨ ਲਈ ਅਸੀਂ ਆਪਣੇ ਤਨ ਮਨ ਧਨ ਦੀ ਬਾਜ਼ੀ ਲਾਵਾਂਗੇ।